ਇੱਕ ਟੀਚਾ ਬਾਈ, ਜੇ ਕਿਤੇ ਵੀ ਮੈਨੂੰ ਕੋਈ ਵੀ ਪਾਰਟੀ ਥਾਪੜਾ ਦਿੰਦੀ ਹੈ ਨਾ, ਮੈਂ ਸਭ ਤੋਂ ਪਹਿਲਾਂ ਸੋਚੀ ਬੈਠਾ ਆਪਦੀ ਜ਼ਿੰਦਗੀ ਦਾ ਇੱਕ ਕੰਮ ਕਰਨਾ, ਹਰ ਇੱਕ ਪਿੰਡ 'ਚ ਜਿਹੜੀ ਸਟੈਟੀ ਆ ਨਾ, ਸਟੈਟੀ ਨੂੰ ਬਹਾਲ ਕਰਨਾ ਮੈਂ। ਆਪਣੇ ਗਿੱਦੜਬਾਹੇ ਹਲਕੇ 'ਚ ਜਿੰਨੀਆਂ ਸਟੈਟੀਆਂ ਨਾ, ਤਕਰੀਬਨ ਕੱਲੀ ਕੋਈ ਦੋ ਚੌਂ ਪਿੰਡਾਂ 'ਚ ਹੋਊਗੀਆਂ ਜਿਹੜੀਆਂ ਸਟੈਟੀਆਂ ਵਾਧੇ 'ਚ ਆ, ਨਹੀਂ ਸਾਰੀਆਂ ਘਾਟੇ 'ਚ ਆ। ਪਹਿਲਾ ਮੇਰਾ ਟੀਚਾ ਹੋਊਗਾ, ਮੈਂ ਗਲੀਆਂ ਨਾਲੀਆਂ ਵਾਲਾ ਤਾਂ ਟੀਚਾ ਹੀ ਨਹੀਂ ਰੱਖਣਾ। ਮੈਂ ਪਹਿਲਾ ਟੀਚਾ ਰੱਖਣਾ ਸਟੈਟੀਆਂ ਵਾਲਾ। ਉਦੋਂ ਬਾਅਦ ਰੱਖਣਾ ਜਿਹੜੀਆਂ ਕੱਸੀਆਂ ਸੂਏ ਆ, ਜਿਹੜੇ ਮੋਘੇ ਆ, ਉਹ ਜਮਾਂ ਸਹੀ ਕਰਕੇ ਲਵਾਉਣੇ। ਠੀਕ ਆ। ਉਦੋਂ ਬਾਅਦ ਮੈਂ ਰੱਖਣਾ ਟੀਚਾ ਜਿਹੜੇ ਪਿੰਡਾਂ 'ਚ ਆਪਣਾ ਐਸਸੀ ਭਾਈਚਾਰਾ, ਉਹਨਾਂ ਦਾ ਆਏ ਵੇਰੀ ਝੋਨੇ ਦਾ, ਦਿਹਾੜੀ, ਹਰ ਇੱਕ ਚੀਜ਼ ਕੰਟਰੋਲ ਤੇ ਵੱਜ ਕੇ ਉਹਨਾਂ ਨੂੰ ਫੁੱਲ ਰੇਟ ਮਿਲਿਆ ਕਰੂਗਾ। ਇਹ ਗੱਲ ਨਹੀਂ ਵੀ ਉਹਨਾਂ ਨੂੰ ਕੋਈ ਦਿਹਾੜੀ ਘੱਟ ਦੇ ਦੂਗਾ ਜਾਂ ਕੋਈ ਉਹਨਾਂ ਨਾਲ ਕਿਸੇ ਕਿਸਮ ਦਾ ਧੱਕਾ ਹੋ ਜੂ, ਜਾਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਦੀਆਂ ਵੀ ਉਹਨਾਂ ਨਾਲ ਕੋਈ ਧੱਕਾ ਕਰਦਾ ਤੇ ਬਈ ਆਪਾਂ ਬਰਦਾਸ਼ਤ ਕਰ ਲਾਂਗੇ। ਆਪਣੀ ਯਾਰ ਸੋਚ ਹੀ ਵੱਖਰੀ ਹੋ ਗਈ।
ਇਹ ਬਈ ਆਹ ਗੱਲਾਂ ਸੁਣ ਕੇ ਪਿੰਡ ਵਾਲਿਆਂ ਨੇ ਵੀ ਕੋਸ਼ਿਸ਼ ਕੀਤੀ ਹੋਊਗੀ ਯਾਰ ਵੀ ਐਤਕੀਂ ਗੁਰਪ੍ਰੀਤ ਨੂੰ ਸਰਪੰਚੀ ਲੜਾ ਦਈਏ,
ਨਹੀਂ ਬਈ, ਸਾਡੇ ਐਸਸੀ ਆ, ਸਾਡੇ ਐਸਸੀ ਵੂਮੈਨ ਆ, ਸਾਡੇ ਔਰਤ ਉੱਠ ਸਕਦੀ ਗਰੀਬ ਭਾਈਚਾਰੇ ਦੀ।
ਤੁਹਾਡੇ ਰਿਜ਼ਰਵੇਸ਼ਨ ਹੈ?
ਹਾਂ, ਰਿਜ਼ਰਵੇਸ਼ਨ ਆ।
ਠੀਕ ਹੈ।
ਤੇ ਬਾਕੀ ਫਿਰ ਬਈ ਸਰਪੰਚੀ ਥੋੜਾ ਲੜਾਂਗੇ, ਹਨਾ? ਸਰਪੰਚੀ ਤਾਂ ਫਿਰ ਛੋਟੀ ਚੀਜ਼ ਆ, ਫਿਰ ਜਿੱਦੇ ਉੱਠੇ ਉੱਦੇ MLA ਹੀ ਉੱਠਾਂਗੇ।
ਪਰ ਬਈ ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦੇ ਇੱਕ ਸਰਪੰਚ ਪੰਚ ਤੋਂ ਸਟਾਰਟ ਹੋਏ ਆ।
ਬਈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ ਨਾ, ਉਹਦੀ ਨਾ ਤਾਂ ਕਿਸੇ ਨੇ ਰੀਸ ਕੀਤੀ ਆ ਤੇ ਨਾ ਕੋਈ ਕਰ ਸਕਦਾ। ਪ੍ਰਕਾਸ਼ ਸਿੰਘ ਬਾਦਲ ਸਿਆਸਤ ਦਾ ਬਾਬਾ ਬੋਹੜ ਸੀ। ਸਭ ਤੋਂ ਪੁਰਾਣਾ ਲੀਡਰ ਸੀ।
ਬਿਲਕੁਲ।
ਤੇ ਜਿੰਨੇ ਲੀਡਰ ਆ, ਭਾਵੇਂ ਕਾਂਗਰਸ ਚ ਆ, ਭਾਵੇਂ ਆਮ ਆਦਮੀ ਚ ਆ, ਤੇ ਭਾਵੇਂ ਭਾਜਪਾ ਚ ਆ, ਤੇ ਭਾਵੇਂ ਅਕਾਲੀ ਦਲ ਚ, ਸਾਰੇ ਪ੍ਰਕਾਸ਼ ਸਿੰਘ ਬਾਦਲ ਦੇ ਚੇਲੇ ਆ। ਠੀਕ ਆ ਨਾ?
ਠੀਕ ਹੈ।
ਹਾਂ। ਉਹ ਜਿਹੜੇ ਕੰਮ ਪ੍ਰਕਾਸ਼ ਸਿੰਘ ਬਾਦਲ ਕਰ ਗਿਆ ਨਾ ਪੰਜਾਬ ਲਈ, ਉਹ ਕੋਈ ਕਰ ਹੀ ਨਹੀਂ ਸਕਦਾ। ਹੁਣ ਕਈ ਥੱਲੇ ਭੇਡਾਂ ਲਿਖਣਗੀਆਂ
ਵੀ ਇਹ ਅਕਾਲੀਆਂ ਦਾ ਬੰਦਾ।
ਇਹ ਅਕਾਲੀਆਂ ਦਾ ਬੰਦਾ, ਮੈਂ ਅਕਾਲੀਆਂ ਦਾ ਨਹੀਂ। ਸਭ ਤੋਂ ਜ਼ਿਆਦਾ ਜ਼ਿਮੀਂਦਾਰੇ ਨੂੰ ਕਿਹਨੇ ਚੱਕਿਆ? ਪ੍ਰਕਾਸ਼ ਸਿੰਘ ਬਾਦਲ ਨੇ। ਅਨਾਜ ਮੰਡੀਆਂ ਪਿੰਡਾਂ 'ਚ, ਫੋਕਲ ਪੁਆਇੰਟ ਬਾਦਲ ਕਿਆਂ ਨੇ ਬਣਾਏ। ਖਾਲੇ, ਕੱਸੀਆਂ, ਸੂਏ, ਨਹਿਰਾਂ ਬਾਦਲ ਕਿਆਂ ਨੇ ਬਣਾਏ। ਚਲੋ ਨਹਿਰਾਂ ਤਾਂ ਵੱਡੀ ਗੱਲ ਆ, ਨਹਿਰਾਂ ਤਾਂ ਪਹਿਲਾਂ ਬਣੀਆਂ ਸੀ। ਜਿਹੜੀਆਂ ਖਾਲੇ ਆ ਜਾਂ ਜਿਹੜੀਆਂ ਜਿਵੇਂ ਕੋਈ ਕੱਸੀਆਂ ਕੱਢੀਆਂ, ਟੇਲਾਂ ਕੱਢੀਆਂ ਜਾਂ ਕਿਵੇਂ ਵੀ ਲਾ ਲਾ, ਬਾਦਲ ਦੇ ਰਾਜ 'ਚ ਹੋਇਆ। ਠੀਕ ਆ। ਜਿਹੜਾ ਤੇਰਾ ਟਰੈਕਟਰ ਸੀਗਾ, ਇਹਦੇ ਤੋਂ ਜਿਹੜਾ ਟੈਕਸ ਆ, ਕਿਹਨੇ ਮਾਫ ਕਰਿਆ? ਬਾਦਲ ਨੇ। ਜਿਹੜੀ ਚੁੰਗੀ ਸੀਗੀ ਤੇਰੀ, ਜਦੋਂ ਆਪਾਂ ਅੱਗੇ ਸ਼ਹਿਰ ਕ੍ਰਾਸ ਕਰਦੇ ਸੀ, ਚੁੰਗੀ ਨਾਕਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕਰਿਆ। ਮੋਟਰਾਂ ਦੇ ਬਿੱਲ ਕਿਹਨੇ ਮਾਫ ਕਰੇ? ਬਾਦਲ ਸਾਹਿਬ ਨੇ।
ਪਰ ਬਈ ਲੋਕੀ ਕਹਿੰਦੇ ਟਿਊਬਵੈੱਲ ਲਾ ਕੇ ਅਕਾਲੀਆਂ ਨੇ ਪਾਣੀ ਵੀ ਮਚਾਤਾ, ਮੁਕਾਤਾ, ਸੌਰੀ, ਪੰਜਾਬ ਦਾ ਕਹਿੰਦੇ।
ਤੇ ਫੇਰ ਬਈ ਜੇ ਟਿਊਬਵੈੱਲ ਲਾ, ਇੱਕ ਮਿੰਟ, ਕਦੇ ਬਈ ਕੁਦਰਤ ਕੋਲੇ ਕੋਈ ਚੀਜ਼ ਮੁੱਕੀ ਹੈ?
ਟਿਊਬਵੈੱਲ ਦੇ Lakha shidana ਹਰ ਵਾਰ ਰੌਲਾ ਪਾਉਂਦਾ ਪਾਣੀ ਦਾ।
ਉਹਨੇ ਤਾਂ ਚੱਲਣਾ ਹੀ ਪੁੱਠਾ ਹੁੰਦਾ ਮਮੀਰਿਆਂ ਨੂੰ।
ਇੱਕ ਗੱਲ ਹੋਰ ਬਈ, ਮੈਨੂੰ ਲੱਖੇ ਤੋਂ ਯਾਦ ਆਇਆ, ਤੁਹਾਡੇ ਨਾਂ ਨਾਲ ਵਿਵਾਦ ਵੀ ਬਹੁਤ ਜੁੜਦੇ ਨੇ।
ਹਾਂ।
ਚਾਹੇ ਉਹ ਅਕਾਲੀਆਂ ਕਾਂਗਰਸੀਆਂ ਨੂੰ ਲੈ ਕੇ ਹੋਣ ਤੇ ਚਾਹੇ ਲੱਖੇ ਸਿਧਾਣੇ ਦਾ ਹੋਵੇ। Lakha shidana ਕਹਿੰਦਾ ਵੀ ਇੱਕ ਬੰਦਾ ਉੱਠ ਕੇ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕਹਿੰਦਾ ਮੇਰੇ ਬਾਰੇ ਟੌਂਟ ਮਾਰਦਾ।
ਦੱਸ ਕੀ ਮਾਰੀ ਹੈ?
ਉਹ ਕਹਿੰਦੇ ਵੀ ਉਹ ਕਹਿੰਦੇ ਵੀ ਲੱਖੇ ਸਿਧਾਣੇ ਦੇ ਵਿੱਚ gopi ਕਹਿੰਦਾ ਵੀ ਹੰਕਾਰ ਆ ਗਿਆ।
ਗੱਲਾਂ ਸੱਚੀਆਂ ਕੀਤੀਆਂ। ਮੈਂ ਤਾਂ ਹੰਕਾਰ 'ਚ ਗੱਲ ਹੀ ਨਹੀਂ ਕਰੀ ਬਈ, ਨਾ ਹੀ ਮੇਰੇ 'ਚ ਹੰਕਾਰ ਆਵੇ। ਹੰਕਾਰ ਕਿਹੜੀ ਗੱਲ ਦਾ ਯਾਰ, ਮੈਂ ਤਾਂ ਨਾਰਮਲ ਘਰ ਦਾ ਮੁੰਡਾ।
ਉਹ ਕਹਿੰਦੇ ਵੀ ਲੱਖੇ ਸਿਧਾਣਾ ਜੇ ਟਿਕਟ ਹਾਰਦਾ, ਤੁਹਾਡੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਤੁਹਾਡੀਆਂ ਭਵਿੱਖਬਾਣੀਆਂ ਬੜੀਆਂ ਵਾਇਰਲ ਹੋਈਆਂ ਸੀ ਵੀ ਉਹਦੇ ਵਿੱਚ ਹੰਕਾਰ ਆ ਗਿਆ, ਉਹਦੇ ਵਿੱਚ ਐਟੀਟਿਊਡ ਆ ਗਿਆ।
ਨਹੀਂ ਨਹੀਂ ਬਾਈ, ਵੇਖ ਮੇਰੀ ਗੱਲ ਸੁਣ, ਨਾ ਮੈਂ ਲੱਖੇ ਨੂੰ ਅੱਜ ਮਾੜਾ ਆਖਿਆ, ਨਾ ਮੈਂ ਸਵੇਰੇ ਆਖਿਆ, ਹਨਾ, ਨਾ ਮੈਂ ਉਹਦੇ ਕਦੇ ਗਲਤ ਬੋਲਿਆ। ਠੀਕ ਹੈ ਨਾ? ਲੱਖੇ ਨੇ ਬਾਈ ਨੇ ਜਿਹੜਾ ਬਾਈ ਉਦੋਂ ਨਾ ਉਹਨਾਂ ਦੇ ਬਾਰ 'ਚ ਜਾ ਕੇ ਆਖਤਾ ਸੀ ਬਾਦਲਾਂ ਦੇ ਅਗੇ ਮੈਂ ਕਿਲਾ ਫਤਿਹ ਕਰ ਦੂੰ, ਉਹ ਚੀਜ਼ ਦਾ ਮੈਂ ਆਖਿਆ ਸੀ, ਮੈਂ ਕਿਹਾ ਹੰਕਾਰ ਆ ਗਿਆ ਲੱਖੇ 'ਚ। ਕਿਸੇ ਦੇ ਬਾਰ 'ਚ ਜਾ ਕੇ ਬੋਲਣਾ, ਉਹ ਵੀ ਜਦੋਂ ਬੰਦਾ ਬਰਾਬਰ ਉੱਠਿਆ ਹੋਵੇ, ਮੈਂ ਉਹ ਚੀਜ਼ ਨੂੰ ਗਲਤ ਮੰਨਦਾ। ਠੀਕ ਆ ਲੱਖਾ ਬੰਦਾ ਨਹੀਂ ਮਾੜਾ, ਲੱਖਾ ਬੰਦਾ ਸਹੀ ਆ, ਪਰ ਥੋੜਾ ਜਿਹਾ ਉਹ ਨਾ ਜੇ ਦੁਨੀਆ ਇੱਧਰ ਨੂੰ ਜਾਂਦੀ, ਉਹ ਇੱਧਰ ਨੂੰ ਜਾਂਦਾ।
ਜੀ। ਅੱਛਾ।
ਉੱਥੇ ਆ ਕੇ ਗਲਤ ਹੋ ਜਾਂਦਾ। ਦੁਨੀਆਦਾਰੀ ਦੇ ਮਗਰ ਲੱਗ ਕੇ ਚੱਲਣਾ ਪੈਂਦਾ।
ਠੀਕ ਹੈ ਬਈ।
ਠੀਕ ਹੈ ਨਾ?
ਤੇ ਬਈ ਜਿਵੇਂ ਕਈ ਲੋਕ ਹੈ, ਜਦੋਂ ਅਕਾਲੀਆਂ ਦੀ ਗੱਲ ਕਰਦੇ ਹੋ ਜਾਂ ਤੁਸੀਂ ਸਿਮਰਜੀਤ ਮਾਨ ਦੀ ਵੀ ਗੱਲ ਕਰਦੇ ਹੋ, ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਜਿੱਤੇ ਉਹਨਾਂ ਦੀ ਵੀ ਗੱਲ ਕਰਦੇ ਸੀ ਜਾਂ ਕਰਦੇ ਹੋ, ਹਨਾ?
ਨਹੀਂ, ਕਰਦੇ ਹੀ ਆ ਬਾਈ।
ਪਰ ਜਿਹੜੇ ਕਮੈਂਟ ਆਉਂਦੇ ਆ ਵੀਡੀਓ ਥੱਲੇ ਕਮੈਂਟ ਆਉਂਦੇ ਆ, ਜਦੋਂ ਅਕਾਲੀਆਂ ਦੀ ਗੱਲ ਹੁੰਦੀ ਆ ਉਹ ਕਹਿ ਦਿੰਦੇ ਵੀ ਇਹ ਬੰਦੇ ਦਾ ਕੋਈ ਸਟੈਂਡ ਨਹੀਂ, ਇਹ ਗੱਦਾਰ ਆ।
ਫਰਕ ਆ, ਨਹੀਂ ਨਹੀਂ, ਗੱਦਾਰ ਨੂੰ ਬਈ ਵੇ ਮੈਂ ਤਾਂ ਕਿਸੇ ਵੀ ਚਿਹਰੇ ਤੇ ਬੋਲਦਾ। ਮੈਂ ਤਾਂ ਫਿਰ ਮੈਂ ਆਣਾ ਵੀ ਸਿਮਰਜੀਤ ਮਾਨ ਦਾ ਵਰਗਾ ਲੀਡਰ ਹੀ ਨਹੀਂ। ਬੰਦੇ ਦਾ ਸਾਰੀ ਉਮਰ ਸਟੈਂਡ ਤਾਂ ਰਿਹਾ ਨਾ ਕਿਸੇ ਪਾਰਟੀ 'ਚ, ਤਾਂ ਇੰਨਾ ਕਿਹਾ ਆਪਦੀ ਪਾਰਟੀ ਕਾਇਮ ਰੱਖੀ, ਭਾਵੇਂ ਵੋਟਾਂ ਨੂੰ ਚਾਰ ਪੈ ਜਾਣ, ਜਿੰਨੀਆਂ ਉਹਨੂੰ ਵੋਟਾਂ ਪੈਂਦੀਆਂ ਪੈਂਦੀਆਂ ਤਾਂ ਜਾਗਦੀ ਜ਼ਮੀਰ ਵਾਲਿਆਂ ਦੀਆਂ ਨਾ ਜਿਹੜੇ ਉਹਦੇ ਨਾਲ ਖੜੇ ਆ। ਮੈਂ ਕਦੇ ਵੀ ਬਈ ਮੇਰਾ ਕਿਸੇ ਪਾਰਟੀ ਨਾਲ ਸੰਬੰਧ ਹੀ ਨਹੀਂ, ਨਾ ਮੈਂ ਕਾਂਗਰਸੀ ਆ, ਨਾ ਮੈਂ ਅਕਾਲੀ ਆ, ਨਾ ਮੈਂ ਝਾੜੂ ਵਾਲਿਆਂ ਜਾਂ ਨਾ ਮੈਂ ਭਾਜਪਾ ਦਾ।